ਬਹੁਤ ਸਮੇਂ ਤੋਂ ਮੇਰੇ ਮਨ ਦੇ ਵਿੱਚ ਇੱਕ ਗੱਲ ਸੀ, ਸੋਚਿਆ ਅੱਜ ਸ਼ੇਅਰ ਕਰਦੀ ਹਾਂ। ਅਸੀਂ ਕਿਤੇ ਵੀ ਜਾਂਦੇ ਹਾਂ ਨਾ, ਬਹੁਤ ਖੁਸ਼ ਹੁੰਦੇ ਹਾਂ ਵੀ ਚਲੋ ਗੁਰੂ ਘਰ ਆ ਗਏ ਨਾ, ਜਾਂ ਆਪਣੇ ਮਨ ਦੀ ਇੱਕ ਚੀਜ਼ ਹੁੰਦੀ ਵੀ ਮੈਂ ਸੇਵਾ ਕਰਨੀ ਹੈ, ਮੈਂ, ਹੈ ਨਾ। ਜਿੱਥੇ ਮੈਂ ਆ ਜਾਂਦੀ ਹੈ, ਉੱਥੇ ਕਹਿੰਦੇ ਆ ਹੰਕਾਰ ਆ ਜਾਂਦਾ ਹੈ ਤੇ ਬੰਦਾ ਬਰਬਾਦ ਹੋ ਜਾਂਦਾ ਹੈ। ਸੋ ਇਸੇ ਮੈਂ ਦੀ ਇੱਕ ਉਦਾਹਰਨ ਮੈਂ ਖੁਦ ਬਣੀ ਹਾਂ। ਮੈਂ, ਮਤਲਬ ਜਿੱਥੇ ਮੈਂ ਸ਼ਬਦ ਆ ਜਾਏ, ਉੱਥੇ ਹੰਕਾਰ ਤਾਂ ਹੁੰਦਾ ਹੀ ਹੁੰਦਾ। ਬਹੁਤ ਸਮੇਂ ਪੁਰਾਣੀ ਗੱਲ ਹੈ ਕਿ ਮੈਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਪੜ੍ਹਨ ਦਾ ਮੌਕਾ ਮਿਲਿਆ, ਐਮਏ ਕੀਤੀ ਤੇ ਬਹੁਤ ਚਾਅ ਸੀ ਕਿ ਸ਼ਹੀਦਾਂ ਦੀ ਧਰਤੀ ਹੈ, ਉੱਥੇ ਗੁਰਦੁਆਰਾ ਸਾਹਿਬ ਜਾਇਆ ਕਰਾਂਗੇ ਤੇ ਸੇਵਾ ਕਰਿਆ ਕਰਾਂਗੇ। ਦਿਨ ਬੀਤਦੇ ਗਏ, ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਹੋਇਆ, ਪਾਠ ਕਰਨਾ ਸ਼ੁਰੂ ਹੋਇਆ ਤੇ ਮਨ ਦੇ ਵਿੱਚ ਇੱਕ ਇੱਛਾ ਸੀ ਕਿ ਮੈਂ ਸੇਵਾ ਕਰਨੀ ਹੈ। ਬਹੁਤ ਕੋਸ਼ਿਸ਼ ਕੀਤੀ, ਬਾਰ-ਬਾਰ ਜਦੋਂ ਵੀ ਕੋਈ ਲੈਕਚਰ ਫ੍ਰੀ ਹੋਣਾ ਜਾਂ ਸਵੇਰੇ ਜਾਂ ਸ਼ਾਮ ਨੂੰ ਟਾਈਮ ਹੋਣਾ, ਤਾਂ ਕੋਸ਼ਿਸ਼ ਕਰਨੀ ਵੀ ਚਲੋ ਜਾ ਕੇ ਹੁਣ ਸੇਵਾ ਕਰ ਲਈ ਜਾਵੇ। ਪਰ ਕਹਿੰਦੇ ਨਾ, ਬਿਨਾਂ ਕਰਮਾਂ ਤੋਂ ਤੁਸੀਂ ਸੇਵਾ ਵੀ ਨਹੀਂ ਕਰ ਸਕਦੇ। ਜਿੰਨਾ ਚਿਰ ਉਸ ਵਾਹਿਗੁਰੂ ਦਾ ਹੱਥ ਤੁਹਾਡੇ ਸਿਰ ਤੇ ਨਹੀਂ ਹੋਊਗਾ ਨਾ, ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਜਿੰਨਾ ਮਰਜ਼ੀ ਤੁਸੀਂ ਸੋਚ ਲਓ ਤੇ ਜ਼ੋਰ ਲਾ ਲਓ। ਸੋ ਇੱਕ ਮਹੀਨਾ ਲੰਘਿਆ, 2 ਮਹੀਨੇ ਲੰਘੇ, ਮੈਨੂੰ ਸੇਵਾ ਦਾ ਮੌਕਾ ਨਹੀਂ ਮਿਲਿਆ। ਬਹੁਤ ਮਨ ਉਦਾਸ ਹੋਇਆ, ਸੋਚਿਆ ਵੀ ਆਖਰ ਗਲਤੀ ਕਿੱਥੇ ਹੈ, ਆਖਰ ਕਿਉਂ ਦੁਨੀਆ ਸੇਵਾ ਕਰਦੀ ਹੈ ਤੇ ਮੇਰੇ ਲਈ ਸੇਵਾ ਹੀ ਨਹੀਂ ਕੋਈ। ਨਾ ਬਰਤਨਾਂ ਦੀ ਸੇਵਾ, ਨਾ ਸਬਜ਼ੀ ਕੱਟਣ ਦੀ ਸੇਵਾ, ਨਾ ਬਰਤਨ ਸਾਫ਼ ਕਰਨ ਦੀ, ਨਾ ਜੁੱਤੇ ਸਾਫ਼ ਕਰਨ ਦੀ, ਕੋਈ ਵੀ ਸੇਵਾ ਨਹੀਂ ਮੇਰੇ ਲਈ। ਇੱਕ ਦਿਨ ਵਾਹਿਗੁਰੂ ਅੱਗੇ ਢੇਰੀ ਢਾਈ, ਕਿਹਾ, ਹੇ ਵਾਹਿਗੁਰੂ, ਮੇਰੀ ਗਲਤੀ ਦੱਸ ਕੀ ਹੈ? ਮੇਰੀ ਜਿੱਦ ਸੀ, ਹੰਕਾਰ ਸੀ, ਮੈਨੂੰ ਸਮਝ ਨਹੀਂ ਆ ਰਿਹਾ ਵੀ ਤੂੰ ਮੇਰੇ ਤੋਂ ਨਾਰਾਜ਼ ਕਿਉਂ ਹੈ? ਤੇਰੇ ਦਰ ਤੇ ਆ ਕੇ ਕਿੰਨੀ ਦੁਨੀਆ ਸੇਵਾ ਕਰਦੀ ਹੈ, ਫਿਰ ਮੇਰੇ ਲਈ ਸੇਵਾ ਕਿਉਂ ਨਹੀਂ? ਅੱਖਾਂ ਚੋਂ ਮੱਲੀ ਮੱਲੀ ਆਪਣੇ ਆਪ ਹੰਝੂ ਆਏ, ਕੰਟਰੋਲ ਨਹੀਂ ਹੋਇਆ, ਇੰਨਾ ਕੁ ਰੋਣਾ ਆਇਆ, ਇੰਨਾ ਕੁ ਮਨ ਭਾਰੀ ਹੋਇਆ ਕਿ ਸਮਝ ਨਹੀਂ ਆਇਆ। ਜਦੋਂ ਉਸ ਵਾਹਿਗੁਰੂ ਅੱਗੇ ਅਰਦਾਸ ਕੀਤੀ ਨਾ, ਆਪਣੇ ਆਪ ਨੂੰ ਸਰੈਂਡਰ ਕਰਤਾ, ਤਾਂ ਉਸ ਦਿਨ ਸਮਝੋ ਵੀ ਮੇਰੀ ਤੇ ਵਾਹਿਗੁਰੂ ਦੀ ਅਜਿਹੀ ਮਿਹਰ ਹੋਈ, ਅਜਿਹੀ ਕਿਰਪਾ ਹੋਈ ਕਿ ਮੇਰੀ ਜ਼ਿੰਦਗੀ ਬਦਲ ਗਈ। ਖੁਦ ਹੀ ਦਰਬਾਰ ਸਾਹਿਬ ਦੇ ਵਿੱਚ ਜੋ ਨੀਚੇ ਮੈਟ ਵਿਛੇ ਹੁੰਦੇ ਆ ਨਾ, ਉਹਨਾਂ ਨੂੰ ਇਕੱਠੇ ਕਰਕੇ ਬਾਹਰ ਰੱਖਣਾ ਸੀ। ਉੱਥੇ ਮੈਨੂੰ ਕਿਸੇ ਨੇ ਕਿਹਾ ਵੀ ਇਹ ਇਕੱਠੇ ਕਰਕੇ ਤੁਸੀਂ ਬਾਹਰ ਰੱਖ ਦਿਓ। ਤਾਂ ਉਦੋਂ ਮੈਨੂੰ ਸਮਝ ਆਇਆ ਵੀ ਵਾਹਿਗੁਰੂ, ਮੇਰੀ ਗਲਤੀ ਸੀ ਵੀ ਮੈਂ ਮੈਂ 'ਚ ਸੀ।
ਜੋ ਸਭ ਕੁਝ ਹੁੰਦਾ ਹੈ, ਤੇਰੀ ਰਜ਼ਾ ਦੇ ਵਿੱਚ ਹੁੰਦਾ ਹੈ। ਤੇਰੀ ਰਜ਼ਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਸੋ ਉਸ ਤੋਂ ਬਾਅਦ ਜਦੋਂ ਵੀ ਕਦੇ ਗੁਰੂ ਘਰ ਜਾਣਾ ਤਾਂ ਸੇਵਾ ਦਾ ਮੌਕਾ ਅੱਗਿਓਂ ਆਪਣੇ ਆਪ ਮਿਲ ਜਾਣਾ ਤੇ ਮਨ ਗਦਗਦ ਹੋ ਉੱਠਣਾ। ਸੋ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਜੋ ਕੁਝ ਕਰਦਾ ਹੈ, ਸਿਰਫ ਉਹ ਪਰਮਾਤਮਾ ਹੀ ਕਰਦਾ ਹੈ। ਬੰਦਾ ਤਾਂ ਸਿਰਫ ਸੋਚਾਂ ਸੋਚਦਾ ਹੈ, ਜਿੱਦ ਕਰਦਾ ਹੈ, ਹੰਕਾਰ ਕਰਦਾ ਹੈ। ਸੋ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦੀ ਕਿ ਜਿਸ ਨੇ ਮੇਰੇ ਸਿਰ ਤੇ ਆਪਣਾ ਹੱਥ ਰੱਖਿਆ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਗੁਰੂ ਘਰ ਜਾਣ ਦਾ, ਗੁਰਬਾਣੀ ਸੁਣਨ ਦਾ, ਪਾਠ ਪੜ੍ਹਨ ਦਾ ਮੌਕਾ ਦਿੱਤਾ। ਤੇ ਹੁਣ ਕਦੇ ਵੀ ਜਦੋਂ ਵੀ ਗੁਰੂ ਘਰ ਜਾਈਦਾ ਹੁੰਦਾ ਹੈ ਤਾਂ ਵਾਹਿਗੁਰੂ ਦੀ ਇਹੋ ਜਿਹੀ ਕਿਰਪਾ ਹੈ ਕਿ ਸੇਵਾ ਦਾ ਮੌਕਾ ਆਪਣੇ ਆਪ ਮਿਲ ਜਾਂਦਾ ਹੈ। ਸੋ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਉਸ ਦੀ ਰਜ਼ਾ ਦੇ ਵਿੱਚ ਰਾਜ਼ੀ ਰਹੋਗੇ ਤਾਂ ਸਭ ਰਾਜ਼ੀ ਰਹੇਗਾ।